ਜਿਨ੍ਹਾਂ ਦੇ ਕਾਰਜ ਸ਼ਹੀਦ ਬਾਬਾ ਦੀਪ ਸਿੰਘ ਜੀ ਕਰਦੇ ਹੋਣ।
ਜਿਨ੍ਹਾਂ ਦੇ ਕਾਰਜ ਸ਼ਹੀਦ ਬਾਬਾ ਦੀਪ ਸਿੰਘ ਜੀ ਕਰਦੇ ਹੋਣ, ਫਿਰ ਕਦੇ ਵੀ ਅੜ ਨਹੀਂ ਸਕਦੇ।
ਉਹਨਾਂ ਦੇ ਕਾਰਜ ਬਾਬਾ ਦੀਪ ਸਿੰਘ ਜੀ ਦਾ ਹੱਥ ਹੈਗਾ ਸਿਰ ਤੇ, ਉਹਨਾਂ ਨੇ ਕੰਡਾ ਚੁੱਭਣ ਨਹੀਂ ਦੇਣਾ।
ਬਾਬਾ ਦੀਪ ਸਿੰਘ ਜੀ ਦਾ ਹੱਥ ਹੈਗਾ ਸਿਰ ਤੇ, ਉਹਨਾਂ ਨੇ ਕੰਡਾ ਚੁੱਭਣ ਨਹੀਂ ਦੇਣਾ।
ਚੰਗਾ ਮੰਦਾ ਵਕਤ ਤਾਂ ਆਉਂਦਾ ਰਹਿੰਦਾ ਆ।
ਸਾਨੂੰ ਪਤਾ ਹੈ ਬਾਬਾ ਦੀਪ ਸਿੰਘ ਜੀ ਨੇ ਸਾਡਾ ਕੁਝ ਵਿਗੜਨ ਨਹੀਂ ਦੇਣਾ। ਜਿਸ ਨੂੰ ਬਾਬਾ ਦੀਪ ਸਿੰਘ ਜੀ ਦਾ ਸਹਾਰਾ ਹੋਵੇ, ਉਹਨੂੰ ਕਿਸੇ ਹੋਰ ਸਹਾਰੇ ਦੀ ਲੋੜ ਨਹੀਂ ਪੈਂਦੀ। ਬਾਬਾ ਦੀਪ ਸਿੰਘ ਜੀ ਜਿਹਦਾ ਹੱਥ ਇੱਕ ਵਾਰੀ ਫੜ ਲੈਂਦੇ, ਫਿਰ ਉਹਦੇ ਅੰਗ ਸੰਗ ਹਮੇਸ਼ਾ ਰਹਿੰਦੇ। ਜਦ ਮੇਰੇ ਨਾਲ ਇੰਨੀ ਵੱਡੀ ਸ਼ਕਤੀ ਹੋਵੇ, ਉਹਨੂੰ ਕਿਸੇ ਦਾ ਡਰ ਨਹੀਂ ਹੋ ਸਕਦਾ। ਹੁਣ ਡਰ ਉਹਨੂੰ ਹੈ ਜਿਹੜੇ ਕਿਸੇ ਦਾ ਮਾੜਾ ਕਰਦੇ ਨੇ, ਉਹਨੂੰ ਵੀ ਬਾਬਾ ਦੀਪ ਸਿੰਘ ਜੀ ਆਪ ਦੇਖ ਲੈ।
ਸਾਡੇ ਸੋਹਣੇ ਬਾਬਾ ਦੀਪ ਸਿੰਘ ਜੀ,
ਤੁਹਾਡੇ ਦਰਸ਼ਨ ਕਰਕੇ ਤਾਂ ਸਵੇਰ ਸਭ ਤੋਂ ਸੋਹਣੀ ਹੋ ਜਾਂਦੀ ਆ।
ਮਿਹਰ ਕਰਨਾ ਬਾਬਾ ਦੀਪ ਸਿੰਘ ਜੀ।
ਸਾਰੀਆਂ ਸੰਗਤਾਂ ਤੁਹਾਡੇ ਅੱਗੇ ਅਰਦਾਸ ਕਰ ਰਹੀਆਂ ਨੇ।
ਹਰ ਕਿਸੇ ਦੇ ਘਰ ਖੁਸ਼ੀਆਂ ਦੀਆਂ ਬਰਕਤਾਂ ਲੈ ਕੇ ਜਾਣਾ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ, ਸਭਨਾਂ ਨੂੰ ਤੁਹਾਡਾ ਹੀ ਆਸਰਾ ਹੈ।
ਜਿਹਨੂੰ ਇੱਕ ਵਾਰ ਦਿਲ ਦੇ ਜਿੰਦਰੇ ਵਿੱਚ ਕੈਦ ਕਰ ਲਵੇ,
ਜਿਹਨੂੰ ਇੱਕ ਵਾਰ ਦਿਲ ਦੇ ਜਿੰਦਰੇ 'ਚ ਕੈਦ ਕਰ ਲਵੇ,
ਫੇਰ ਉਹ ਨਹੀਂ ਮੁੜ ਕੇ ਖੋਲਦਾ।
ਜੇ ਕੋਈ ਰੁਲਦਾ ਰੁਲਦਾ ਮੇਰੇ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਆ ਜਾਵੇ,
ਫੇਰ ਉਹ ਭੁੱਲ ਕੇ ਵੀ ਮੇਰੇ ਖੰਡੇ ਵਾਲੇ ਬਾਪੂ ਨੂੰ ਨਹੀਂ ਭੁੱਲਦਾ। ਤੁਸੀਂ ਬਹੁਤ ਜ਼ਿਆਦਾ ਘਬਰਾਉਂਦੇ ਹੋ ਜਦੋਂ ਤੁਹਾਨੂੰ ਪਤਾ ਤੁਹਾਡੇ ਨਾਲ ਬਾਬਾ ਦੀਪ ਸਿੰਘ ਜੀ ਬੈਠੇ ਨੇ।
ਫਿਰ ਉਹਨਾਂ ਨੇ ਤੁਹਾਡੇ ਨਾਲ ਗਲਤ ਥੋੜਾ ਹੋਣ ਦੇਣਾ। ਵਿਸ਼ਵਾਸ ਰੱਖੋ ਬਾਬਾ ਜੀ ਤੇ ਪੂਰਾ, ਉਹਨਾਂ ਨੇ ਤੁਹਾਡੇ ਲਈ ਬਹੁਤ ਵਧੀਆ ਸੋਚਿਆ ਹੋਇਆ ਹੈ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖੋ ਤੇ ਆਓ ਸਾਰੇ ਅਰਦਾਸ ਕਰੀਏ ਬਾਬਾ ਜੀ ਦੇ ਅੱਗੇ।
ਬਾਬਾ ਜੀ, ਜਿਹੜਾ ਇਨਸਾਨ ਮਿਹਨਤ ਦੀ ਰੋਟੀ ਕਮਾ ਰਿਹਾ, ਉਹਨੂੰ ਕਿਸੇ ਦੇ ਸਾਹਮਣੇ ਨੀਵਾਂ ਨਾ ਪੈਣ ਦੇਣਾ।
ਜਿਹਦਾ ਦਿਲ ਦੁਖੀ ਹੈ, ਅੰਦਰੋਂ ਅੰਦਰ ਤੜਫ ਰਿਹਾ, ਉਹਨਾਂ ਦੇ ਮਨ ਵਿੱਚ ਰਾਹਤ ਪਹੁੰਚਾਉਣਾ।
ਬਾਬਾ ਦੀਪ ਸਿੰਘ ਜੀ, ਤੁਸੀਂ ਕੀ ਨਹੀਂ ਕਰ ਸਕਦੇ, ਮਿਹਰ ਕਰੋ ਸਾਰਿਆਂ ਦੀ ਆਪਣੀ।